ਦੂਜੈ ਭਾਏ ਸੁੱਤੇ ਕਬੈ ਨਾ ਜਾਗੈ। ਜਿਹੜੇ ਦੂਜੇ ਭਾਅ ਵਿੱਚ ਸੁੱਤੇ ਪਏ ਨੇ, ਅਬ ਡੁਅਲਿਟੀ ਦੇ ਵਿੱਚ ਸੁੱਤੇ ਪਏ ਨੇ, ਦੁਵਿਧਾ ਦੇ ਵਿੱਚ ਇੰਨੀ ਗੂੜ੍ਹੀ ਨੀਂਦ ਸੌਂ ਗਏ ਨੇ ਕਿ ਉੱਠਣ ਵਾਸਤੇ ਤਿਆਰ ਨਹੀਂ। ਹੁਣ ਕਈ ਵਾਰੀ ਬੰਦਾ ਸੁੱਤਾ ਹੋਵੇ ਨਾ, ਉਹਨੂੰ ਮਾੜੀ ਜਿਹੀ ਆਵਾਜ਼ ਮਾਰੀਏ ਉੱਠ ਕੇ ਬਹਿ ਜਾਂਦਾ, ਪਰ ਇੱਕ ਉਹ ਹੁੰਦਾ ਜਿਹੜਾ ਉੱਠਿਆ ਤੇ ਹੁੰਦਾ, ਉਹਨੇ ਘੇਸਲ ਮਾਰੀ ਹੁੰਦੀ ਹੈ, ਪਤਾ ਉਹਨੂੰ ਹੁੰਦਾ ਵੀ ਕੀ ਚੱਲ ਰਿਹਾ, ਪਰ ਘੇਸਲ ਮਾਰ ਲਈ ਹੁੰਦੀ ਹੈ, ਉਹ ਉੱਠਦਾ ਹੀ ਨਹੀਂ। ਤਾਂ ਦੂਜੇ ਨੂੰ ਵੇਖਣ ਵਾਲੇ ਨੂੰ ਇੰਝ ਹੀ ਲੱਗ ਰਿਹਾ ਹੁੰਦਾ ਵੀ ਸੁੱਤਾ ਹੀ ਪਿਆ, ਪਰ ਅਸਲ ਵਿੱਚ ਉਹਨੇ ਘੇਸਲ ਮਾਰੀ ਹੋਈ ਹੈ। ਬਹੁਤੀ ਵਾਰੀ ਬੰਦਾ ਨਾ ਧਰਮ ਦੀ ਦੁਨੀਆ ਦੇ ਅੰਦਰ ਕਈ ਵਾਰੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਸੱਚ ਕੀ ਹੈ, ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਪਏ ਨੇ, ਪਰ ਸੇਮ ਘੇਸਲ ਮਾਰੀ ਹੁੰਦੀ ਹੈ ਵੀ ਨਹੀਂ ਜੀ ਮੰਨਣੀ ਨਹੀਂ, ਜੋ ਮਰਜ਼ੀ ਹੋ ਜਾਵੇ ਗੁਰੂ ਦੀ ਗੱਲ ਨਹੀਂ ਮੰਨਣੀ। ਉਹ ਜਿਹਨੇ ਘੇਸਲ ਮਾਰੀ ਹੋਵੇ ਨਾ, ਉਹਦਾ ਕੋਈ ਇਲਾਜ ਨਹੀਂ ਹੈ, ਉਹਦਾ ਕੁਝ ਨਹੀਂ ਕੀਤਾ ਜਾ ਸਕਦਾ। ਪਾਤਸ਼ਾਹ ਨੇ ਆਖਿਆ ਦੂਜੇ ਭਾਏ ਸੁੱਤੇ। ਆ ਦੂਜੇ ਭਾਏ ਸੁੱਤੇ ਦਾ ਮਤਲਬ ਹੀ ਉਹ ਹੈ ਘੇਸਲ ਮਾਰਨਾ। ਕਹਿੰਦੇ ਕਬੇ ਨਾ ਜਾਗੇ, ਇਹੋ ਜਿਹੇ ਬੰਦੇ ਕਦੀ ਜਾਗਦੇ ਹੀ ਨਹੀਂ। ਪਤਾ ਲੱਗ ਗਿਆ ਗੁਰਮਤਿ ਕੀ ਹੈ, ਗੁਰੂ ਗ੍ਰੰਥ ਸਾਹਿਬ ਕੀ ਸਮਝਾ ਰਹੇ ਨੇ, ਗੁਰੂ ਗ੍ਰੰਥ ਸਾਹਿਬ ਕਿਹੜੇ ਕੰਮ ਕਰਨ ਨੂੰ ਕਹਿੰਦੇ ਨੇ ਤੇ ਕਿਹੜੇ ਕੰਮਾਂ ਤੋਂ ਰੋਕਦੇ ਨੇ, ਸਭ ਪਤਾ। ਪਰ ਜੀ ਉਹ ਜੇ ਕਰ ਲਿਆ ਤੇ ਫਲਾਣੇ ਨਾਰਾਜ਼ ਹੋ ਜਾਣਗੇ, ਕਰ ਲਿਆ ਸਾਡੇ ਬਾਬਾ ਜੀ ਤੇ ਇੰਜ ਕਹਿੰਦੇ ਨੇ, ਆਹ ਤੇ ਗੁਰੂ ਗ੍ਰੰਥ ਸਾਹਿਬ ਨੇ ਕੁਝ ਹੋਰ ਕਹਿਤਾ, ਸਾਡੇ ਬਾਬਾ ਜੀ ਦੇ ਉਲਟ ਅਸੀਂ ਚੱਲ ਗਏ ਤੇ ਬਾਬਾ ਜੀ ਦਾ ਕੀ ਬਣੂਗਾ। ਕਈਆਂ ਨੂੰ ਤਾਂ ਬਹੁਤਿਆਂ ਨੂੰ ਇਹੀ ਚੱਕਰ ਹੈ ਨਾ ਵੀ ਉਹ ਡੇਰੇਦਾਰਾਂ ਦੇ ਪਿੱਛੇ ਲੱਗੇ ਹੋਏ ਨੇ। ਹੁਣ ਡੇਰੇਦਾਰ ਜਿਹੜੀ ਗੱਲ ਕਰਦੇ ਪਏ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਖਰੀ ਨਹੀਂ ਉਤਰਦੀ, ਪਰ ਉਹਨਾਂ ਨੂੰ ਇੰਜ ਲੱਗਦਾ ਵੀ ਜੇ ਡੇਰੇਦਾਰ ਆਪਣੇ ਬਾਬੇ ਤੋਂ ਉਲਟ ਚੱਲ ਗਏ ਤਾਂ ਲੋਕ ਕਹਿਣਗੇ ਵੀ ਇੰਨਾ ਸਮਾਂ ਤੁਸੀਂ ਐਵੇਂ ਹੀ ਉਹਦੇ ਪਿੱਛੇ ਲੱਗੇ, ਸਾਡੀ ਤੇ ਬੇਇੱਜ਼ਤੀ ਹੋ ਜਾਏਗੀ। ਇਸ ਕਰਕੇ ਉਹ ਕਹਿੰਦੇ ਚਲੋ ਕੋਈ ਨਹੀਂ, ਗੁਰੂ ਗ੍ਰੰਥ ਸਾਹਿਬ ਜੋ ਮਰਜ਼ੀ ਕਹਿੰਦੇ ਰਹਿਣ, ਸਾਡਾ ਬਾਬਾ ਜਿੰਦਾਬਾਦ, ਬਸ ਬਾਬੇ ਤੋਂ ਪਿਛਾਂਹ ਨਹੀਂ ਹਟਣਾ ਅਸੀਂ। ਫਿਰ ਪਾਤਸ਼ਾਹ ਨੇ ਆਖਿਆ ਵੀ ਇਹਨੂੰ ਪਤਾ ਵੇਖੋ ਸਭ ਕੁਝ ਲੱਗ ਗਿਆ, ਪਰ ਇਹ ਜਾਗਣ ਵਾਸਤੇ ਫਿਰ ਵੀ ਤਿਆਰ ਨਹੀਂ ਹੈਗੇ। ਦੂਜੇ ਭਾਏ ਸੁੱਤੇ ਕਬੇ ਨਾ ਜਾਗੇ। ਤੇ ਪਾਤਸ਼ਾਹ ਨੇ ਆਖਿਆ ਮਾਇਆ ਮੋਹ ਪਿਆਰ, ਆ ਹੈ ਮਾਇਆ ਦੇ ਮੋਹ ਦਾ ਪਿਆਰ। ਇਹਨਾਂ ਦਾ ਧਿਆਨ ਕੇਵਲ ਮਾਇਆ ਦੇ ਮੋਹ ਵਾਲੇ ਪਾਸੇ ਨੂੰ ਹੈ, ਕਿਉਂਕਿ ਬਾਬੇ ਨੇ ਲਾਲਚ ਦਿੱਤੇ ਹੋਏ ਨੇ, ਮੇਰੇ ਕੋਲ ਆਓ, ਆਹ ਮਿਲ ਜੂ, ਆਹ ਮਿਲ ਜੂ, ਆਹ ਮਿਲ ਜੂ। ਬੰਦਾ ਬਸ ਉਸੇ ਪਾਸੇ ਨੂੰ ਹੀ ਹੈ। ਦੇਣ ਵਾਲਾ ਦਾਤਾਰ ਤੇ ਮਾਲਕ ਹੈ। ਜ਼ਿੰਦਗੀ ਦਾ ਅਸਲੀ ਸੁੱਖ ਜੇ ਕਿਸੇ ਨੇ ਦੇਣਾ ਹੈ ਤੇ ਉਹ ਇੱਕੋ ਮਾਲਕ ਹੈ ਦੇਣ ਵਾਲਾ। ਦੁਨੀਆ ਦਾ ਕੋਈ ਜੋਤਸ਼ੀ, ਕੋਈ ਪਾਂਧਾ, ਕੋਈ ਬਾਬਾ ਅੰਦਰਲਾ ਸੁੱਖ ਨਹੀਂ ਦੇ ਸਕਦਾ, ਅੰਦਰਲਾ ਟਿਕਾ, ਅੰਦਰਲਾ ਆਨੰਦ ਨਹੀਂ ਦੇ ਸਕਦਾ। ਦੁਨੀਆ ਭਟਕ ਭਟਕ ਕੇ ਥੱਕ ਜਾਵੇਗੀ ਪਰ ਨਹੀਂ ਮਿਲਣਾ, ਕਿਉਂਕਿ ਉਸ ਮਾਲਕ ਨੇ ਚੰਗੇ ਗੁਣਾਂ ਤੋਂ ਸਾਡੇ ਅੰਦਰ ਸੁੱਖ ਪੈਦਾ ਕਰਨਾ ਹੈ। ਉਹ ਚੰਗੇ ਗੁਣ ਮੇਰੇ ਅੰਦਰ ਪਏ ਨੇ। ਕੋਈ ਵੀ ਡੇਰੇਦਾਰ ਇਹ ਨਹੀਂ ਕਹਿੰਦਾ ਵੀ ਆਪਣੀ ਜ਼ਿੰਦਗੀ ਅੰਦਰ ਸੱਚ ਨੂੰ ਕਮਾ, ਸੰਤੋਖ ਨੂੰ ਕਮਾ, ਦਇਆ ਲੈ ਕੇ ਆ। ਉਹ ਕੀ ਕਰਦਾ? ਉਹ ਇਸ ਤਰ੍ਹਾਂ ਨਾਲ ਹਿਸਾਬ ਕਿਤਾਬ ਬਣਾਉਂਦਾ ਵੀ ਇਹ ਮੇਰੇ ਨਾਲ ਜੁੜਿਆ ਰਵੇ। ਕਰਮੀ ਸਹਿਜ ਨਾ ਊਪਜੈ। ਕਰਮੀ ਦਾ ਮਤਲਬ ਹੈ ਕਰਮਕਾਂਡ ਕੀਤਿਆਂ।
ਧਰਮ ਦੇ ਨਾਂ ਦੇ ਉੱਤੇ ਬੰਦਾ ਵੱਖੋ ਵੱਖਰੇ ਕਰਮ ਕਾਂਡ ਕਰੀ ਜਾਵੇ, ਬੜੇ ਬੜੇ ਗ੍ਰੰਥਾਂ ਦਾ ਪਾਠ ਕਰੇ, ਵੱਡੇ ਵੱਡੇ ਵਰਤ ਰੱਖੇ, ਵੱਡੀਆਂ ਵੱਡੀਆਂ ਤੀਰਥ ਯਾਤਰਾ ਦੇ ਉੱਤੇ ਜਾਵੇ, ਮੰਤਰਾਂ ਦਾ ਜਾਪ ਕਰੇ, ਧਰਮ ਦੇ ਨਾਂ ਦੇ ਉੱਤੇ ਜਿੰਨੇ ਕੁ ਵੀ ਕਰਮ ਕਾਂਡ ਨੇ ਨਾ, ਪਾਤਸ਼ਾਹ ਨੇ ਆਖਿਆ ਇਹ ਭਾਵੇਂ ਸਾਰੇ ਕਰਮ ਕਰ ਲਵੇ, ਪਰ ਇਹ ਸਾਰੇ ਕਰਮ ਕੀਤਿਆਂ ਜ਼ਿੰਦਗੀ ਦੇ ਅੰਦਰ ਸਹਿਜ ਪੈਦਾ ਨਹੀਂ ਹੋ ਸਕਦਾ, ਟਿਕਾ ਜਿਹੜਾ ਹੈ ਉਹ ਪੈਦਾ ਨਹੀਂ ਹੋ ਸਕਦਾ, ਦੁਬਿਧਾ ਅੰਦਰੋਂ ਖਤਮ ਨਹੀਂ ਹੋ ਸਕਦੀ, ਸਹਿਮ ਅੰਦਰੋਂ ਨਹੀਂ ਮੁੱਕ ਸਕਦਾ। ਕਰਮੀ ਸਹਿਜ ਨਾ ਊਪਜੈ, ਵਿਣ ਸਹਿਜੈ ਸਹਿਸਾ ਨਾ ਜਾਏ। ਤੇ ਜਦੋਂ ਤੱਕ ਜ਼ਿੰਦਗੀ ਦੇ ਅੰਦਰ ਸਹਿਜ ਨਹੀਂ ਆਉਂਦਾ, ਸਹਿੰਸੇ ਤੋਂ ਛੁਟਕਾਰਾ ਨਹੀਂ ਹੋਣਾ, ਸ਼ੰਕੇ ਤੋਂ, ਦੁਬਿਧਾ ਤੋਂ ਛੁਟਕਾਰਾ ਨਹੀਂ ਹੋਣਾ, ਕਿਉਂਕਿ ਸਹਿਜ ਆਵੇਗਾ ਮਨ ਟਿਕ ਜਾਵੇਗਾ। ਜਦੋਂ ਮਨ ਟਿਕ ਜਾਵੇਗਾ ਫਿਰ ਡੁਐਲਿਟੀ ਖਤਮ ਹੋ ਜਾਵੇਗੀ ਜ਼ਿੰਦਗੀ ਵਿੱਚੋਂ। ਦੋ ਪਾਸੇ ਨਹੀਂ ਭੱਜੇਗਾ ਮਨ, ਆਹ ਕਰਾਂ ਆਹ ਕਰਾਂ, ਫਿਰ ਪਤਾ ਇੱਕੋ ਹੀ ਕੰਮ ਹੈ, ਇਹੀ ਕਰਨਾ, ਉਹ ਖਤਮ ਹੋ ਗਿਆ। ਪਰ ਹਜੇ ਤੱਕ ਮਨ ਦੋ ਪਾਸੇ ਭੱਜ ਰਿਹਾ, ਹਜੇ ਤੱਕ ਨਾ ਮਨ ਪੰਛੀ ਵਰਗਾ ਬਣਿਆ ਹੋਇਆ। ਕਬੀਰ ਜੀ ਨੇ ਆਖਿਆ ਨਾ, ਕਬੀਰ ਮਨ ਪੰਖੀ ਭਇਓ, ਕਹਿੰਦੇ ਮਨ ਜਿਹੜਾ ਹੈ ਉਹ ਪੰਛੀ ਹੋ ਗਿਆ, ਤੇ ਕਰਦਾ ਪਤਾ ਕੀ ਹੈ? ਉੱਡ ਉੱਡ ਦਹਿ ਦਿਸ਼ ਜਾਏ। ਜਿਵੇਂ ਪੰਛੀ ਦਾ ਕੋਈ ਇੱਕ ਠਿਕਾਣਾ ਨਹੀਂ ਹੈ, ਉਹ ਇੱਕ ਥਾਂ ਤੋਂ ਦੂਜੀ ਥਾਂ ਤੇ, ਦੂਜੀ ਥਾਂ ਤੋਂ ਤੀਜੀ, ਤੀਜੀ ਤੋਂ ਚੌਥੀ। ਕਹਿੰਦੇ ਸੇਮ ਮਨ ਦੀ ਵੀ ਇਹੀ ਹਾਲਤ ਹੋਈ ਪਈ ਹੈ, ਮਨ ਵੀ ਇਹੀ ਕੰਮ ਕਰ ਰਿਹਾ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹ ਦਿਸ਼ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿੱਦਾਂ ਦੀ ਸੰਗਤ ਵਿੱਚ ਜਾ ਕੇ ਬਹਿ ਜਾਂਦਾ ਨਾ, ਇਹ ਉਸ ਤਰ੍ਹਾਂ ਦਾ ਫਲ ਖਾਂਦਾ। ਜੇ ਤੇ ਚੰਗਿਆਂ ਦੀ ਸੰਗਤ ਵਿੱਚ ਜਾ ਕੇ ਬਹਿ ਜਾਵੇ, ਫਲ ਚੰਗਾ ਮਿਲੇਗਾ, ਜ਼ਿੰਦਗੀ ਸਵਰ ਜਾਵੇਗੀ। ਬਾਣੀ ਪੜ੍ਹਨ ਵਾਲਿਆਂ ਦੇ ਨਾਲ ਬੈਠੇਗਾ, ਬਾਣੀ ਪੜ੍ਹਨੀ ਸ਼ੁਰੂ ਕਰ ਦੇਵੇਗਾ। ਜੇ ਬੈਠੇਗਾ ਹੀ ਸ਼ਰਾਬੀਆਂ ਦੇ ਨਾਲ ਤੇ ਦਾਰੂ ਹੀ ਪੀਵੇਗਾ ਨਾ। ਹੁਣ ਇਹ ਤਾਂ ਇੱਕ ਬਾਹਰਲੀ ਗੱਲ, ਅੰਦਰ ਦੀ ਅੰਦਰ ਵੀ ਸੰਗਤ ਹੈ। ਜੇ ਤੇ ਗੁਣਾਂ ਨਾਲ ਸੰਗਤ ਕਰ ਲਵੇ, ਸਤ ਸੰਤੋਖ ਦਇਆ ਧਰਮ ਧੀਰਜ ਨਾਲ ਸੰਗਤ ਕਰ ਲਵੇ, ਮਨ ਟਿਕ ਜਾਏਗਾ, ਸਹਿਜ ਜ਼ਿੰਦਗੀ ਵਿੱਚ ਆ ਜਾਏਗਾ। ਪਰ ਜੇ ਵਿਕਾਰਾਂ ਨਾਲ ਸੰਗਤ ਕਰ ਲਈ ਤੇ ਫਿਰ ਦੁਵਿਧਾ ਵਿੱਚ ਫਸੇਗਾ, ਫਿਰ ਜ਼ਿੰਦਗੀ ਅੰਦਰ ਦੁੱਖ ਇਹ ਪੈਦਾ ਹੁੰਦੇ ਹੀ ਰਹਿਣਗੇ। ਕਰਮੀ ਸਹਿਜ ਨਾ ਊਪਜੈ, ਵਿਣ ਸਹਿਜੈ ਸਹਿਸਾ ਨਾ ਜਾਏ, ਨਹਿ ਜਾਏ ਸਹਿਸਾ ਕਿਤੈ ਸੰਜਮ। ਭਾਵੇਂ ਜਿੰਨੇ ਮਰਜ਼ੀ ਸੰਜਮ, ਜਿੰਨੇ ਮਰਜ਼ੀ ਤਰੀਕੇ ਅਪਣਾ ਲੈ, ਆ ਜਿਹੜੇ ਕਰਮਕਾਂਡ ਨੇ ਜਿੰਨੇ ਮਰਜ਼ੀ ਕਰ ਲੈ। ਨਹਿ ਜਾਏ ਸਹਿਸਾ ਕਿਤੈ ਸੰਜਮ ਰਹੇ ਕਰਮ ਕਮਾਏ, ਸਹਿਸੈ ਜੀਉ ਮਲੀਨ ਹੈ। ਇਹ ਸਹਿਮ ਭਲਿਆ ਤੇਰੇ ਜੀਉ, ਤੇਰੇ ਮਨ ਨੂੰ ਮਲੀਨ ਕਰਨ ਵਾਲਾ, ਮੈਲਾ ਕਰਨ ਵਾਲਾ, ਮੈਲਾ ਹੋ ਰਿਹਾ ਨਿਤ। ਤੇਰੇ ਅੰਦਰ ਇਹ ਦੁਬਿਧਾ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਸ਼ੰਕੇ ਵੱਧਦੇ ਜਾ ਰਹੇ ਨੇ ਤੇ ਤੇਰਾ ਮਨ ਮੈਲਾ ਹੋਈ ਜਾਂਦਾ ਨਿਤ। ਸਹਿਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਕਹਿੰਦੇ ਕਿਹੜਾ ਤਰੀਕਾ ਹੈ ਜਿਹਦੇ ਨਾਲ ਇਸ ਮਨ ਨੂੰ ਧੋਤਾ ਜਾ ਸਕੇ? ਆਪਾਂ ਜਪਜੀ ਦੀ ਬਾਣੀ ਵਿੱਚ ਵੀ ਪੜ੍ਹਦੇ ਹਾਂ ਨਾ, ਪਾਤਸ਼ਾਹ ਨੇ ਆਖਿਆ ਮੂਤ ਪਲੀਤੀ, ਪੜ੍ਹਿਓ ਜਰਾ, ਇਹ ਤੇ ਯਾਦ ਹੋਣਾ ਸਾਰਿਆਂ ਨੂੰ, ਮੂਤ ਪਲੀਤੀ ਕੱਪੜ ਹੋਏ। ਕਹਿੰਦੇ ਮਲ ਮੂਤਰ ਦੇ ਨਾਲ ਕੱਪੜੇ ਮੈਲੇ ਹੋ ਗਏ, ਧੋਤੇ ਜਾ ਸਕਦੇ ਨੇ। ਦੇ ਸਾਬੂਣ ਲਈਐ ਉਹ ਧੋਏ, ਸਾਬਣ ਪਾਣੀ ਦੇ ਨਾਲ ਉਹ ਕੱਪੜੇ ਧੋਤੇ ਜਾ ਸਕਦੇ। ਪਰ ਪਾਤਸ਼ਾਹ ਨੇ ਆਖਿਆ ਬੰਦੇ ਦੀ ਮੱਤ ਮੈਲੀ ਹੋ ਜਾਏ ਫਿਰ, ਮੱਤ ਵੀ ਤੇ ਮੈਲੀ ਹੋਈ ਨਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੁਆ ਸ਼ਿਆ। ਇਹ ਮੱਤ, ਇਹ ਮਨ, ਇਹ ਮੈਲੇ ਹੋਏ ਪਏ ਨੇ। ਭਰੀਐ ਮੱਤ ਪਾਪਾਂ ਕੈ ਸੰਗ। ਇਹਨੂੰ ਆਪਾਂ ਬਹੁਤੀ ਵਾਰੀ ਪਾਪਾ ਪੜ੍ਹ ਜਾਂਦੇ ਹਾਂ, ਪਾਪਾ ਦਾ ਮਤਲਬ ਫਾਦਰ ਹੁੰਦਾ, ਇੱਥੇ ਬਿੰਦੀ ਲਾ ਕੇ ਪੜ੍ਹਨਾ ਪਾਪਾਂ। ਬਹੁਤ ਸਾਰੇ ਪਾਪਾਂ ਦੀ ਗੱਲ ਹੋ ਰਹੀ ਹੈ ਇੱਥੇ। ਭਰੀਐ ਮੱਤ ਪਾਪਾਂ ਕੈ ਸੰਗ। ਇਹ ਮੱਤ ਜਿਹੜੀ ਹੈ ਨਾ, ਇਹ ਪਾਪਾਂ ਦੇ ਨਾਲ ਭਰੀ ਪਈ, ਇਹਨੂੰ ਪਾਪਾਂ ਦੀ ਮੈਲ ਲੱਗੀ ਹੋਈ ਹੈ। ਤੇ ਪਾਤਸ਼ਾਹ ਨੇ ਆਖਿਆ ਇਹ ਮੈਲ ਧੋਵੇਗੀ ਕਿਵੇਂ? ਉਹ ਧੋਪੈ ਨਾਵੈ ਕੈ ਰੰਗ। ਧੁੱਪ ਸਕਦੀ ਹੈ ਰੱਬ ਜੀ ਦੇ ਨਾਮ ਦੇ ਨਾਲ। ਹੁਣ ਪਾਤਸ਼ਾਹ ਜੀ ਰੱਬ ਜੀ ਦਾ ਨਾਮ ਕੀ ਉਹ ਵੀ ਕਲੀਅਰ ਕਰ ਦਿਓ। ਉਹ ਗੁਰੂ ਅਮਰਦਾਸ ਜੀ ਕਲੀਅਰ ਕਰ ਰਹੇ ਨੇ, ਆਖਦੇ ਨੇ ਸੈਂਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਕਹਿੰਦੇ ਮਨ ਨੂੰ ਧੋਣਾ ਚਾਹੁੰਦਾ ਭਲਿਆ, ਆਪਣੀ ਮੱਤ ਨੂੰ ਤੂੰ ਸਾਫ਼ ਕਰਨਾ ਚਾਹੁੰਦਾ, ਮਨ ਧੋਵੋ ਕਿਵੇਂ? ਸ਼ਬਦ ਲਾਗੋ। ਮਨ ਨੂੰ ਧੋ ਪਰ ਗੁਰੂ ਦੇ ਸ਼ਬਦ ਨਾਲ ਲੱਗ ਜਾ। ਗੁਰੂ ਦਾ ਸ਼ਬਦ ਹੀ ਨਾਮ ਹੈ। ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਕਮਾ ਲੈ, ਇਹੀ ਨਾਮ ਹੈ। ਆਪਾਂ ਬਾਣੀ ਦੇ ਵਿੱਚ ਇਹ ਵੀ ਫਰਮਾਨ ਪੜ੍ਹਦੇ ਆ ਨਾ, ਵੇਖੋ ਕਈ ਵਾਰੀ ਸਾਨੂੰ ਇੰਜ ਲੱਗਦਾ ਨਾਮ ਕੋਈ ਹੋਰ ਚੀਜ਼ ਹੈ ਤੇ ਸ਼ਬਦ ਕੋਈ ਹੋਰ ਚੀਜ਼ ਹੈ, ਪਰ ਇਹ ਬਾਹਰੋਂ ਦੀ ਅੱਖਰ ਹੀ ਵੱਖਰੇ ਵੱਖਰੇ ਨੇ, ਗੱਲ ਸਾਰਿਆਂ ਦੇ ਪਿੱਛੇ ਇੱਕੋ ਖਲੋਤੀ ਹੋਈ ਹੈ। ਗੱਲ ਇਹੀ ਹੈ ਹੁਕਮ ਮੰਨਣ ਦੀ, ਵੀ ਗੁਰੂ ਦਾ ਹੁਕਮ ਮੰਨ। ਬਾਹਰੋਂ ਭਾਵੇਂ ਨਾਮ ਕਹਿ ਲਓ, ਬਾਹਰੋਂ ਬਾਹਰੋਂ ਭਾਵੇਂ ਸ਼ਬਦ ਵਿਚਾਰ ਕਹਿ ਲਓ, ਸ਼ਬਦ ਕਹਿ ਲਓ, ਕੁਝ ਵੀ ਕਹਿ ਲਓ। ਇੱਕ ਵਾਕ ਪੜ੍ਹੋ ਗੁਰੂ ਪਾਤਸ਼ਾਹ ਦਾ, ਉਹ ਕਹਿੰਦੇ ਨੇ ਤੀਰਥ ਨਾਵਣ ਜਾਉ ਤੀਰਥ ਨਾਮ ਹੈ।
ਕਹਿੰਦੇ ਮੈਂ ਤੀਰਥਾਂ ਤੇ ਨਹਾਉਣ ਵਾਸਤੇ ਜਾਂਦਾ ਵਾਂ, ਪਰ ਮੇਰਾ ਤੀਰਥ ਕਿਹੜਾ? ਉਹ ਹੈ ਨਾਮ ਦਾ ਤੀਰਥ। ਹੁਣ ਕਿਸੇ ਨੂੰ ਭੁਲੇਖਾ ਨਾ ਰਹਿ ਜਾਏ ਵੀ ਉਹ ਨਾਮ ਦਾ ਤੀਰਥ ਹੁੰਦਾ ਕਿਹੜਾ। ਕੋਈ ਬੰਦਾ ਕੇਵਲ ਇੱਕ ਅੱਖਰ ਤੱਕ ਹੀ ਨਾ ਰੁਕ ਜਾਵੇ ਤੇ ਸੋਚੀ ਜਾਵੇ ਸ਼ਾਇਦ ਮੈਂ ਆ ਬਾਰ-ਬਾਰ ਵੇਖੋ ਇਹ ਰਾਮ ਰਾਮ ਕਹਿ ਰਿਹਾ, ਅੱਲਾ ਅੱਲਾ ਕਹਿ ਰਿਹਾ, ਇਹਦੇ ਨਾਲ ਹੀ ਗੱਲ ਬਣ ਜਾਣੀ ਹੈ। ਹੁਣ ਕਹਿਣਾ ਤੇ ਮਾੜੀ ਗੱਲ ਨਹੀਂ, ਕੋਈ ਅੱਲਾ ਅੱਲਾ ਆਖੇ, ਰਾਮ ਰਾਮ ਆਖੇ, ਵਾਹਿਗੁਰੂ ਵਾਹਿਗੁਰੂ ਆਖੇ, ਗੱਲ ਤੇ ਵਧੀਆ, ਪਰ ਬੰਦਾ ਕਈ ਵਾਰੀ ਇੱਥੇ ਹੀ ਰੁਕ ਜਾਂਦਾ। ਜ਼ੁਬਾਨ ਤੋਂ ਕਹਿ ਰਿਹਾ ਪਰ ਕਰਮਾਂ ਦੇ ਵਿੱਚ ਰੱਬ ਵਾਲੀ ਵਿਚਾਰ ਨਹੀਂ ਹੈ। ਉਹ ਕਹਿੰਦਾ ਜ਼ੁਬਾਨ ਤੋਂ ਮੈਂ ਕਹਿ ਲੈਣਾ, ਗੱਲ ਤੇ ਬਣ ਗਈ, ਪਰ ਪਾਤਸ਼ਾਹ ਨੇ ਆਖਿਆ ਕੇਵਲ ਜ਼ੁਬਾਨ ਤੱਕ ਹੀ ਨਾ ਠਹਿਰ ਜਾਈ, ਇਸੇ ਨੂੰ ਨਾ ਸਮਝ ਲਈ ਵੀ ਇਹੀ ਨਾਮ ਹੁੰਦਾ, ਇਸ ਤੋਂ ਅਗਾਂਹ ਵੀ ਹੈਗਾ ਕੁਝ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੇ ਨਾਲ ਹੀ ਕਹਿਤਾ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਹੁਣ ਪਹਿਲਾਂ ਤੀਰਥ ਨਾਮ ਹੈ ਕਹਿ ਦਿੱਤਾ, ਫਿਰ ਕਹਿਤਾ ਤੀਰਥ ਸ਼ਬਦ ਵਿਚਾਰ। ਇਹਦਾ ਭਾਵ ਕੀ ਨਿਕਲਿਆ? ਭਾਵ ਸ਼ਬਦ ਵਿਚਾਰ ਤੇ ਨਾਮ ਦੇ ਵਿੱਚ ਕੋਈ ਫਰਕ ਨਹੀਂ ਹੈ, ਗੱਲ ਇੱਕੋ ਹੀ ਹੈ। ਆਪਣੀ ਜ਼ਿੰਦਗੀ ਨੂੰ ਗੁਰੂ ਦੇ ਅਕੋਰਡਿੰਗ ਬਣਾ ਲੈਣਾ, ਇਹ ਹੈ ਸ਼ਬਦ ਵਿਚਾਰ, ਇਹ ਹੈ ਨਾਮ ਜਪਣਾ, ਇਹ ਹੈ ਗੁਰੂ ਦੇ ਹੁਕਮ ਨੂੰ ਕਮਾਉਣਾ। ਬਾਹਰੋਂ ਭਾਵੇਂ ਕੁਝ ਵੀ ਕਹਿ ਲਓ, ਗੱਲ ਇੱਕੋ ਹੀ ਹੈ ਵੀ ਗੁਰੂ ਦੀ ਮੱਤ ਨੂੰ ਜੇ ਜ਼ਿੰਦਗੀ ਵਿੱਚ ਕਮਾਇਆ, ਨਾਮ ਵੀ ਜਪ ਲਿਆ, ਸ਼ਬਦ ਵਿਚਾਰ ਵੀ ਹੋ ਗਈ। ਇਸੇ ਨੂੰ ਗੁਰਬਾਣੀ ਨੂੰ ਪੜ੍ਹਨਾ ਕਹਿੰਦੇ ਨੇ, ਇਸੇ ਨੂੰ ਗੁਰਬਾਣੀ ਨੂੰ ਵਿਚਾਰਨਾ ਕਹਿੰਦੇ ਨੇ, ਇਸੇ ਨੂੰ ਨਾਮ ਜਪਣਾ ਕਹਿੰਦੇ ਨੇ, ਇਸੇ ਨੂੰ ਸਿਮਰਨ ਕਰਨਾ ਕਹਿੰਦੇ ਨੇ। ਪਰ ਜੇ ਗੁਰੂ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ 'ਚ ਕਮਾਇਆ ਨਹੀਂ, ਬਾਹਰਲੇ ਤੌਰ ਦੇ ਉੱਤੇ ਮੈਂ ਜਿੰਨਾ ਮਰਜ਼ੀ ਇਹ ਪੋਥੀ ਨੂੰ ਲੈ ਕੇ ਬੈਠਾ ਰਵਾਂ, ਜਿੰਨੇ ਮਰਜ਼ੀ ਮੈਂ ਤੁਹਾਡੇ ਨਾਲ ਸ਼ਬਦ ਸਾਂਝੇ ਕਰੀ ਜਾਵਾਂ, ਜਿੰਨਾ ਮਰਜ਼ੀ ਮੈਂ ਵਾਹਿਗੁਰੂ ਵਾਹਿਗੁਰੂ ਕਰੀ ਜਾਵਾਂ, ਪਰ ਜੇ ਮੇਰੇ ਪੱਲੇ ਗੁਰੂ ਦੀ ਮੱਤ ਨਹੀਂ ਨਾ, ਤੇ ਪਾਤਸ਼ਾਹ ਮੈਨੂੰ ਕਹਿਣਗੇ ਉਹ ਭਲਿਆ ਪਖੰਡ ਨਾ ਕਰਿਆ ਕਰ, ਐਵੇਂ ਐਵੇਂ ਪਖੰਡ ਨਾ ਕਰਿਆ ਕਰ, ਤੇਰੇ ਪੱਲੇ ਤੇ ਗੁਰੂ ਦੀ ਮੱਤ ਹੈ ਨਹੀਂ, ਤੂੰ ਗੁਰੂ ਦੀ ਵਿਚਾਰਧਾਰਾ ਨੂੰ ਜ਼ਿੰਦਗੀ ਵਿੱਚ ਤੇ ਕਮਾਉਣਾ ਨਹੀਂ, ਪਰ ਲੋਕਾਂ ਨੂੰ ਦੱਸਦਾ ਫਿਰਦਾ ਵੀ ਮੈਂ ਇੰਨਾ ਨਾਮ ਜਪਦਾ, ਮੈਂ ਇੰਨੇ ਘੰਟੇ ਸਿਮਰਨ ਕਰਦਾ। ਪਖੰਡ ਨਾ ਕਰਿਆ ਕਰ। ਤਾਂ ਪਾਤਸ਼ਾਹ ਇਹ ਗੱਲ ਸਾਨੂੰ ਸਮਝਾ ਰਹੇ, ਕਹਿੰਦੇ ਮਨ ਧੋਵੋ, ਮਨ ਨੂੰ ਧੋਣਾ ਹੈ, ਮਨ ਮੈਲਾ ਹੋਇਆ ਹੈ, ਪਰ ਕਿਵੇਂ ਧੋਣਾ ਹੈ? ਮਨ ਧੋਵੋ ਸ਼ਬਦ ਲਾਗੋ, ਸ਼ਬਦ ਨਾਲ ਲੱਗ, ਗੁਰੂ ਦੀ ਸ਼ਬਦ ਨੂੰ, ਗੁਰੂ ਦੇ ਸ਼ਬਦ ਨੂੰ ਆਪਣੀ ਜ਼ਿੰਦਗੀ ਅੰਦਰ ਕਮਾ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿੱਤ ਲਾਏ। ਆਪਣਾ ਚਿੱਤ ਸਦਾ ਹੀ ਉਸ ਮਾਲਕ ਦੇ ਵਿੱਚ ਲਾ ਕੇ ਰੱਖ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਊਪਜੈ। ਜੇ ਆਪਣੀ ਜ਼ਿੰਦਗੀ ਦੇ ਅੰਦਰ ਤੂੰ ਸਹਿਜ ਪੈਦਾ ਕਰਨਾ ਚਾਹੁੰਦਾ, ਆਪਣੇ ਮਨ ਨੂੰ ਧੋਣ ਦੀ ਪ੍ਰੈਕਟਿਸ ਕਰ ਗੁਰੂ ਦੇ ਸ਼ਬਦ ਨਾਲ। ਨਿਤ ਗੁਰੂ ਦਾ ਸ਼ਬਦ ਰੂਪੀ ਸਾਬਣ ਆਪਣੇ ਮਨ ਦੇ ਉੱਤੇ ਲਾਇਆ ਕਰ ਤੇ ਇਸ ਅੰਮ੍ਰਿਤ ਦੇ ਨਾਲ, ਗੁਰੂ ਦੇ ਬਾਣੀ ਰੂਪੀ ਅੰਮ੍ਰਿਤ ਨਾਲ ਆਪਣੇ ਮਨ ਮਨ ਨੂੰ ਧੋਇਆ ਕਰ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਗੁਰੂ ਦੀ ਕਿਰਪਾ ਦੇ ਸਦਕਾ ਹੀ ਤੇਰੀ ਜ਼ਿੰਦਗੀ ਅੰਦਰ ਸਹਿਜ ਪੈਦਾ ਹੋ ਸਕਦਾ ਹੈ। ਫਿਰ ਕੀ ਹੋਏਗਾ? ਇਹ ਸਹਿਸਾ ਇਵ ਜਾਏ, ਇਹ ਸਹਿਮ ਤੇਰੇ ਅੰਦਰੋਂ ਇਸ ਤਰੀਕੇ ਨਾਲ ਹੀ ਜਾਣਾ ਹੈ ਕਿ ਆਪਣੇ ਮਨ ਨੂੰ ਧੋ, ਮਨ ਨੂੰ ਮੈਲ ਲੱਗੀ ਪਈ ਹੈ ਵਿਕਾਰਾਂ ਦੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਮੈਲ ਲੱਗੀ ਪਈ, ਉਹਦੇ ਕਰਕੇ ਡੁਅਲਿਟੀ ਬਣੀ ਪਈ, ਦੁਵਿਧਾ ਬਣੀ ਪਈ ਹੈ ਜ਼ਿੰਦਗੀ ਅੰਦਰ, ਤੇ ਉਹ ਦੁਵਿਧਾ ਹੀ ਤੇਰੇ ਵਾਸਤੇ ਬਹੁਤ ਵੱਡਾ ਦੁੱਖ ਜਿਹੜਾ ਹੈ ਉਹ ਬਣ ਕੇ ਸਾਹਮਣੇ ਆ ਰਹੀ ਹੈ।